ਤੁਸੀਂ ਦੇਖੋ, ਇਹ ਜਿਹੜੇ ਤੀਰ ਨੇ ਪੂਰੇ ਦੇ ਪੂਰੇ ਜਿਹੜੇ ਨੇ ਹੈਂਡਮੇਡ ਤੁਹਾਨੂੰ ਮਿਲਣਗੇ। ਬਾਂਸ ਦੀ ਇਹ ਲੱਕੜ ਆ। ਇਸ ਤੋਂ ਇਲਾਵਾ ਪੰਛੀ ਦੇ ਜਿਹੜੇ ਖੰਭ ਨੇ, ਜਿਸ ਤਰੀਕੇ ਦੇ ਨਾਲ ਪੁਰਾਣੇ ਸਮੇਂ 'ਚ ਬਣਾਏ ਜਾਂਦੇ ਸੀ, ਇਹ ਪੰਛੀ ਦੇ ਖੰਭ ਜਿਹੜੇ ਨੇ ਤੁਹਾਨੂੰ ਨਜ਼ਰ ਆਣਗੇ। ਕਿਸ ਕਿਸ ਲੱਕੜੀ ਦਾ ਇਸਤੇਮਾਲ ਹੁਆ ਹੈ ਇੱਕ ਤੀਰ ਕਮਾਨ ਬਣਾने में?
ये बेम्बू है, वुड है क्या, और उसके बाद ये थ्रेड है ओरिजिनल जो स्पेशल आता है तीर कमान के लिए वही।
हम्म आप प्रैक्टिस करना चाहे बच्चा तो इस तीर कमान के साथ प्रैक्टिस हो सकती है, जैसे आपने ये पीछे लगाया भी हुआ है।
जी जी बिल्कुल। हाँ, वैसे भी कर सकते हैं, कहीं भी कर सकते हैं, स्कूल में भी कर सकते हैं।
The city headline ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ ਸਰਸ ਮੇਲੇ ਦੇ ਵਿੱਚ ਇੱਕ ਤੋਂ ਵੱਧ ਕੇ ਇੱਕ ਜਿਹੜੇ ਆਰਟਿਸਟ ਨੇ ਉਹ ਪਹੁੰਚ ਰਹੇ ਨੇ। ਇਸ ਤੋਂ ਇਲਾਵਾ ਭਾਰਤ ਦੇ ਹਰ ਇੱਕ ਕੋਨੇ ਦੇ ਵਿੱਚੋਂ ਜਿਹੜੇ ਨੇ ਲੋਕ ਆਪਣੀਆਂ ਯੂਨੀਕ ਚੀਜ਼ਾਂ ਲੈ ਕੇ ਇਸ ਵੇਲੇ ਇੱਥੇ ਪਹੁੰਚੇ ਹੋਏ ਨੇ। ਇੱਕ ਇਹੋ ਜਿਹਾ ਹੀ ਸਟਾਲ ਤੁਸੀਂ ਦੇਖ ਸਕਦੇ ਹੋ ਜਿਸ ਦੇ ਉੱਤੇ ਤੁਹਾਨੂੰ ਸਿਰਫ ਔਰ ਸਿਰਫ ਜਿਹੜੇ ਤੀਰ ਕਮਾਨ ਨੇ ਉਹ ਦੇਖਣ ਨੂੰ ਮਿਲਣਗੇ। ਇਹ ਕੋਈ ਆਮ ਤੀਰ ਕਮਾਨ ਨਹੀਂ ਹੈਗੇ, ਇਹ ਸਪੈਸ਼ਲ ਜਿਹੜੇ ਕਾਰੀਗਰ ਨੇ ਰਾਜਸਥਾਨ ਤੋਂ ਆਏ ਨੇ ਅਤੇ ਪੂਰਾ ਜਿਹੜਾ ਤੀਰ ਕਮਾਨ ਆ ਉਹ ਹੈਂਡਮੇਡ ਤੁਸੀਂ ਕਹਿ ਸਕਦੇ ਹੋ ਇਹਨਾਂ ਦੇ ਵੱਲੋਂ ਬਣਾਇਆ ਹੋਇਆ। ਬਾਈ ਹੁਣੀ ਜਿਹੜੇ ਨੇ ਉਹ ਪ੍ਰੈਕਟਿਸ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਉਹ ਤੀਰ ਕਮਾਨ ਨੇ ਜਿਹੜੇ ਪ੍ਰੋਫੈਸ਼ਨਲ ਤੀਰੰਦਾ ਤੀਰੰਦਾਜ਼ੀ ਤੁਸੀਂ ਕਹਿ ਸਕਦੇ ਹੋ ਉਹਦੇ ਵਾਸਤੇ ਯੂਜ਼ ਹੁੰਦੇ ਨੇ। ਜੇਕਰ ਕਿਸੇ ਨੇ ਪ੍ਰੈਕਟਿਸ ਕਰਨੀ ਆ ਤਾਂ ਇਹਨਾਂ ਤੀਰ ਕਮਾਨ ਦੇ ਰਾਹੀਂ ਜਿਹੜੀ ਆ ਉਹ ਆਪਣੀ ਪ੍ਰੈਕਟਿਸ ਵੀ ਕਰ ਸਕਦਾ। ਇਹ ਤੁਸੀਂ ਦੇਖੋ, ਇਹ ਜਿਹੜੇ ਤੀਰ ਨੇ ਪੂਰੇ ਦੇ ਪੂਰੇ ਜਿਹੜੇ ਨੇ ਹੈਂਡਮੇਡ ਤੁਹਾਨੂੰ ਮਿਲਣਗੇ। ਬਾਂਸ ਦੀ ਇਹ ਲੱਕੜ ਆ। ਇਸ ਤੋਂ ਇਲਾਵਾ ਪੰਛੀ ਦੇ ਜਿਹੜੇ ਖੰਭ ਨੇ, ਜਿਸ ਤਰੀਕੇ ਦੇ ਨਾਲ ਪੁਰਾਣੇ ਸਮੇਂ 'ਚ ਬਣਾਏ ਜਾਂਦੇ ਸੀ, ਇਹ ਪੰਛੀ ਦੇ ਖੰਭ ਜਿਹੜੇ ਨੇ ਤੁਹਾਨੂੰ ਨਜ਼ਰ ਆਣਗੇ। ਧਾਗੇ ਦੇ ਰਾਹੀਂ ਇਹਨਾਂ ਨੂੰ ਲਪੇਟਿਆ ਗਿਆ ਤਾਂ ਕਿ ਇੱਕ ਜਿਹੜਾ ਪੁਰਾਣਾ ਸਮਾਂ ਸੀਗਾ, ਓਰੀਜਨਲ ਜਿਹੜੇ ਤੀਰ ਕਮਾਨ ਹੁੰਦੇ ਸੀ ਉਹ ਇਸ ਵੇਲੇ ਇੱਥੇ ਰੱਖੇ ਹੋਏ ਨੇ। ਤੇ ਜਿਹੜੀਆਂ ਤੀਰ ਕਮਾਨਾਂ ਨੇ ਹਰ ਇੱਕ ਸਾਈਜ਼ ਦੇ ਵਿੱਚ ਇਹਨਾਂ ਕੋਲ ਉਹ ਅਵੇਲੇਬਲ ਆ। ਇਹ ਸਭ ਤੋਂ ਛੋਟਾ ਸਾਈਜ਼ ਆ ਜਿਸ ਨੂੰ ਇੱਕ ਨੰਬਰ ਜਿਹੜਾ ਇਹਨਾਂ ਨੇ ਦਿੱਤਾ ਹੋਇਆ। ਇਸ ਤੋਂ ਇਲਾਵਾ ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ ਅਤੇ ਸਭ ਤੋਂ ਜਿਹੜੀ ਵੱਡੀ ਤੀਰ ਕਮਾਨ ਆ ਉਹ ਇਹ ਸਭ ਤੋਂ ਵੱਡੀ ਤੀਰ ਕਮਾਨ ਜਿਹੜੀ ਮੌਜੂਦ ਆ, ਜਿਸ ਦੇ ਥਰੂ ਪ੍ਰੈਕਟਿਸ ਜਿਹੜੀ ਆ ਤੁਸੀਂ ਕਰ ਸਕਦੇ ਹੋ। ਬਾਈ ਹੁਣੀ ਜਿਹੜੇ ਆ ਇਸ ਵੇਲੇ ਪ੍ਰੈਕਟਿਸ ਕਰਦੇ ਹੋਏ ਨਜ਼ਰ ਆ ਰਹੇ ਨੇ, ਨਿਸ਼ਾਨਾ ਜਿਹੜਾ ਆਪਣਾ ਅਜਮਾ ਰਹੇ ਨੇ ਤੇ ਹੁਣ ਜਿਹੜਾ ਤੀਰ ਕਮਾਨ ਚੋਂ ਨਿਕਲਣ ਵਾਲਾ ਤੁਸੀਂ ਸਾਹਮਣੇ ਦੇਖ ਸਕਦੇ ਹੋ। ਜੇ ਕੋਈ ਪ੍ਰੈਕਟਿਸ ਕਰਨਾ ਚਾਹੇ ਤਾਂ ਉਹਦੇ ਵਾਸਤੇ ਵੀ ਜਿਹੜਾ ਸਥਾਨ ਆ ਉਹ ਰੱਖਿਆ ਹੋਇਆ। ਤਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਨੇ ਇਹ ਤੀਰ ਕਮਾਨ ਬਣਾਉਂਦੇ ਨੇ, ਕਿੰਨੇ ਕੁ ਸਾਲ ਜਿਹੜੇ ਇਹਨਾਂ ਨੂੰ ਇਸ ਕੰਮ ਨੂੰ ਹੋ ਗਏ ਨੇ। ਤਾਂ ਬਾਈ ਜੀ ਜਿਹੜੇ ਨੇ ਹੁਣ ਆਪਣੇ ਤੀਰ ਉਹ ਸਾਂਭਦੇ ਹੋਏ ਨਜ਼ਰ ਆ ਰਹੇ ਨੇ, ਗੱਲਬਾਤ ਉਹਨਾਂ ਨਾਲ ਕਰਾਂਗੇ। ਸਰ, क्या नाम है आपका?
रामलाल।
रामलाल जी, कहाँ से आए हैं?
राजस्थान से।
राजस्थान से। अच्छा, इन तीर कमान को बनाने के सिवा भी आप और कोई काम करते हैं कि नहीं?
नहीं, यही काम करते हैं।
यही काम है। कितने साल हो गए इस काम को?
हम्म। मेरे को हो गए दो हज़ार आठ से।
दो हज़ार आठ से।
हाँ, वैसे तो नाइन्टी से कर रहे हैं हम तो।
पहले आपके बड़े करते थे?
हाँ, नाइन्टी से कर रहे हैं।
नाइन्टी से, उन्नीस सौ से लेके अब तक।
हम्म।
किस किस लकड़ी का इस्तेमाल हुआ है एक तीर कमान बनाने में?
ये बेम्बू है, वुड है क्या, और उसके बाद ये थ्रेड है ओरिजिनल जो स्पेशल आता है तीर कमान के लिए वही।
हम्म आजकल जो है वो ट्रेडिशनल चल रहा है, नई तरीके के जो आप देखते हो तीर कमान, लेकिन हम्म बाहर के
वो सब बाहर के आते हैं, वो सब बाहर के आते हैं। हाँ, ये अपने यहाँ का तो लोकल वही इंडियन बो ही है।
इंडियन जो पुराने समय में एक वो होता था जो पुराने लोग इस्तेमाल करते थे,
वो एक वो अलग था, अभी ये आर्चरी वाला है जो गेम्स वाला है।
आर्चरी वाला।
हाँ।
अगर कोई प्रैक्टिस करना चाहे बच्चा तो इस तीर कमान के साथ प्रैक्टिस हो सकती है, जैसे आपने ये पीछे लगाया भी हुआ है।
जी जी बिल्कुल। हाँ, वैसे भी कर सकते हैं, कहीं भी कर सकते हैं, स्कूल में भी कर सकते हैं। हम्म।
कितने साइज अवेलेबल है इसमें?
हैं वो खेलने के लिए तीन चार साइज़ हैं मेरे पास।
तीन चार साइज।
हम्म।
अगर कोई बच्चा प्रैक्टिस करना चाहे वो यूज़ कर सकता है, कोई बड़ा प्रैक्टिस करना चाहे वो यूज़ कर सकता
जी जी। हाँ, वो भी यूज़ कर सकता है जी बिल्कुल।
है। प्राइस कितने से कितने रखा हुआ है आपने, एक नॉर्मल प्राइस क्या है इसका?
वो एक हज़ार का भी है और ढाई हज़ार का भी है, तीन हज़ार का भी है।
हम्म अच्छा, कैसा रिस्पॉन्स मिल रहा है यहाँ मेले में पंजाब में आके?
हाँ। ठीक है, बढ़िया है। हम्म।
अच्छा है, लोग प्यार दे रहे हैं आपको।
अच्छा है। जी जी जी।
ਤਾਂ ਤਸਵੀਰਾਂ ਇੱਕ ਵਾਰ ਫਿਰ ਤੋਂ ਦਿਖਾ ਦਿੰਦੇ ਆ। ਇਹ ਜਿਹੜੇ ਤੀਰ ਕਮਾਨ ਨੇ ਇੱਥੇ ਡਿਸਪਲੇ ਇਹਨਾਂ ਨੇ ਕੀਤੇ ਹੋਏ ਨੇ ਤੇ ਜਿਹੜੇ ਪ੍ਰਾਈਸ ਆ ਉਹ ਵੀ ਲਾਏ ਹੋਏ ਆ। ਸਭ ਤੋਂ ਛੋਟਾ ਜਿਹੜਾ ਇੱਕ ਹਜ਼ਾਰ ਪੰਜਾਹ, ਉਸ ਤੋਂ ਇਲਾਵਾ ਜਿਹੜਾ ਸੈਕਿੰਡ ਆ ਗਿਆਰਾਂ ਹਜ਼ਾਰ ਪੰਜਾਹ, ਨਾਲ ਤੁਹਾਨੂੰ ਦੋ ਤੀਰ ਮਿਲਣਗੇ। ਸੋਲਾਂ ਸੌ ਪੰਜਾਹ ਨਾਲ ਜਿਹੜੇ ਆ ਤਿੰਨ ਤੀਰ ਤੁਹਾਨੂੰ ਮਿਲਣਗੇ। ਤੇ ਭੀੜ ਜਿਹੜੀ ਆ ਸਟਾਲ ਦੇ ਉੱਤੇ ਇਸ ਵੇਲੇ ਲੱਗੀ ਹੋਈ ਹੈ, ਖਿੱਚ ਦਾ ਕੇਂਦਰ ਜਿਹੜਾ ਸਟਾਲ ਬਣਿਆ ਹੋਇਆ, ਕਿਉਂਕਿ ਬਹੁਤ ਯੂਨੀਕ ਚੀਜ਼, ਇੱਕ ਆਥੈਂਟਿਕ ਤੁਸੀਂ ਕਹਿ ਸਕਦੇ ਹੋ, ਜਿਹੜੀ ਅਸਲ ਆਪਣੀ ਫਾਰਮ ਦੇ ਵਿੱਚ ਕੋਈ ਚੀਜ਼ ਹੁੰਦੀ ਆ ਉਹ ਲੈ ਕੇ ਆਏ ਨੇ ਤੇ ਪੰਜਾਬੀ ਜਿਹੜੇ ਨੇ ਉਹ ਪਿਆਰ ਕਰਦੇ ਹੋਏ ਇਸ ਨੂੰ ਨਜ਼ਰ ਆ ਰਹੇ ਨੇ। ਤੁਹਾਨੂੰ ਕਿਵੇਂ ਦੀ ਜਿਹੜੀ ਹੈ ਇਹਨਾਂ ਦੇ ਤੀਰ ਕਮਾਨ ਲੱਗੇ, ਕਿ ਤੁਸੀਂ ਵੀ ਇੱਥੇ ਆ ਕੇ ਆਪਣਾ ਹੱਥ ਅਜ਼ਮਾਉਣਾ ਚਾਹੋਗੇ? ਕਮੈਂਟ ਬਾਕਸ ਦੇ ਵਿੱਚ ਸਾਨੂੰ ਆਪਣੀ ਰਾਏ ਜ਼ਰੂਰ ਦਿਓ ਤੇ ਦੇਖਦੇ ਰਹੋ the city headline.